ਹੈਲੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਿ ਬਹੁਤ ਹੀ ਵਧੀਆ ਇਫੈਕਟਿਵ Face Pack, ਜੋ ਕਿ ਆਪਣੇ ਫੇਸ 'ਤੇ ਨੈਚੁਰਲ ਗਲੋ ਲੈ ਕੇ ਆਉਂਦਾ, ਜੋ ਆਪਣੇ ਫੇਸ 'ਤੇ ਡਾਰਕ ਸਰਕਲਸ ਹੁੰਦੇ ਨੇਗੇ ਅਤੇ ਬਲੈਮਿਸ਼ਿਸ ਹੁੰਦੀਆਂ ਨੇ, ਜਾਂ ਜਿੱਦਾਂ ਕਹੋ ਕਿ ਪਿੰਪਲ ਦੇ ਡਾਰਕ ਸਪੋਟਸ ਹੁੰਦੇ ਆ, ਉਹ ਸਾਰਿਆਂ ਨੂੰ ਰਿਮੂਵ ਕਰਕੇ ਇੱਕ ਬੇਦਾਗ ਅਤੇ ਸੋਹਣੀ ਆਪਾਂ ਨੂੰ ਜਿਹੜੀ ਸਕਿੰਨ ਹੈ ਉਹ ਦਿੰਦਾ। ਉਹਦੇ ਲਈ ਆਪਾਂ ਨੂੰ ਕੀ ਚਾਹੀਦਾ? ਇੱਕ Banana ਚਾਹੀਦਾ ਅਤੇ ਇਹਨੂੰ ਬਨਾਨੇ ਨੂੰ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੀ ਕੱਟ ਕਰ ਲਿਆ, ਤੁਸੀਂ ਵੇਖ ਸਕਦੇ ਹੋ। ਅਤੇ ਇਹਦੇ ਵਿੱਚ ਆਪਾਂ ਨੇ 1 ਤੋਂ 2 ਰੋਜ਼ ਵਾਟਰ ਦੇ ਜਿਹੜੇ ਚਮਚ ਨੇ ਉਹ ਆਪਾਂ ਐਡ ਕਰਨੇ ਆ। ਪਹਿਲਾਂ ਫਸਟ ਆਫ ਆਲ ਆਪਾਂ ਇਹਦਾ ਪੇਸਟ ਐਡ ਬਣਾਵਾਂਗੇ। ਇੱਦਾਂ ਚੰਗੀ ਤਰ੍ਹਾਂ ਇਹਨੂੰ ਕ੍ਰਸ਼ ਕਰ ਲੈਣਾ। ਇਹਨੂੰ ਆਪਾਂ ਚਮਚ ਦੀ ਸਹਾਇਤਾ ਦੇ ਨਾਲ ਜਾਂ ਜਿੱਦਾਂ ਵੀ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰ ਲੈਣਾ, ਇਹਦਾ ਇੱਕ ਵਧੀਆ ਜਿਹਾ ਫਾਈਨ ਪੇਸਟ ਬਣਾ ਲੈਣਾ, ਕਿਉਂਕਿ ਜਿਹੜੇ ਆਪਾਂ ਕੈਮੀਕਲਸ ਲਾਉਂਦੇ ਆ ਨਾ ਫੇਸ 'ਤੇ ਕਿ ਆਪਣੇ ਡਾਰਕ ਸਰਕਲਸ ਹਟ ਜਾਣ ਜਾਂ ਕੋਈ ਵੀ ਛਾਈਆਂ ਵਗੈਰਾ ਉਹ ਹਟ ਜਾਣ, ਉਹ ਕੁਝ ਟਾਈਮ ਦੇ ਲਈ ਅਸਰ ਕਰਦੀਆਂ ਫੇਸ 'ਤੇ, ਉਸ ਤੋਂ ਬਾਅਦ ਫੇਰ ਸਟਾਰਟ ਹੋ ਜਾਂਦੀਆਂ ਨੇ। ਪਰ ਜਿਹੜੀ ਇਹ ਚੀਜ਼ਾਂ ਹੁੰਦੀਆਂ ਨੇ ਨੈਚੁਰਲ ਹੁੰਦੀਆਂ ਨੇਗੀਆਂ ਅਤੇ ਨੁਕਸਾਨ ਵੀ ਨਹੀਂ ਕਰਦੀਆਂ ਸਕਿਨ ਨੂੰ ਅਤੇ ਸੋਹਣਾ ਵੀ ਬਣਾਉਂਦੀਆਂ ਨੇ। ਦੇਖੋ, ਆਪਾਂ ਇੱਕ ਫੇਸ ਆਪਦਾ ਕਹਿੰਦੇ ਇੱਕ ਫਾਈਨ ਜਿਹਾ ਪੇਸਟ ਬਣਾ ਲਿਆ। ਹੁਣ ਇਹਦੇ ਵਿੱਚ ਆਪਾਂ ਰੋਜ਼ ਵਾਟਰ ਐਡ ਕਰਾਂਗੇ 1 ਤੋਂ 2 ਚਮਚ, ਜਿੰਨਾ ਮੈਨੂੰ ਨੀਡ ਹੈ। 2 ਚਮਚ ਮੈਂ ਐਡ ਕਰ ਲਿਆ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਤੇ ਇਹ ਜਿਹੜਾ ਪੈਕ ਹੈ ਇਹਨੂੰ ਤੁਸੀਂ ਵਿੰਟਰ ਦੇ ਵਿੱਚ 2 ਵਾਰ ਲਗਾਉਣਾ, ਚਾਹੇ ਤੁਸੀਂ ਇੱਕ ਵਾਰ ਵੀ ਟਰਾਈ ਕਰ ਲਓ, ਜਿਵੇਂ ਠੰਡ ਆ ਰਹੀ ਹੈ ਹੁਣ ਜ਼ਿਆਦਾ ਨਹੀਂ ਲੱਗਣਾ, ਪਰ ਤੁਸੀਂ ਇਹਨੂੰ ਜ਼ਰੂਰ ਟਰਾਈ ਕਰੋ ਕਿਉਂਕਿ ਇਹ ਥੋੜ੍ਹਾ ਜਿਹਾ ਲੇਟ ਰਿਜ਼ਲਟ ਦਿੰਦਾ, ਪਰ ਦਿੰਦਾ ਫੋਰ ਐਵਰ ਆ, ਇਹ ਲੌਂਗ ਟਾਈਮ ਦੇ ਲਈ ਹੈ। ਕੋਈ ਜਿਹੜਾ ਕੈਮੀਕਲਸ ਹੁੰਦੇ ਨੇ ਉਹ ਆਪਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਰਿਜ਼ਲਟ ਦਿਖਾ ਦਿੰਦੇ ਨੇ ਅਤੇ ਜਿਹਦੇ ਨਾਲ ਆਪਾਂ ਬਹੁਤ ਖੁਸ਼ ਹੋ ਜਾਂਦੇ ਹਾਂ, ਪਰ ਬਾਅਦ ਵਿੱਚ ਫਿਰ ਜਦੋਂ ਆਪਾਂ ਛੱਡ ਦਿੰਦੇ ਹਾਂ ਉਹਦਾ ਯੂਜ਼ ਤਾਂ ਉਹ ਸੇਮ ਜੋ ਪ੍ਰੋਬਲਮ ਆਪਣੇ ਫੇਸ 'ਤੇ ਹੁੰਦੀਆਂ ਨੇ ਦੁਬਾਰਾ ਆ ਜਾਂਦੀਆਂ ਨੇ। ਸੋ ਜਿਸ ਤਰੀਕੇ ਨਾਲ Banana ਆਪਣੀ ਸਿਹਤ ਲਈ ਜ਼ਰੂਰੀ ਹੈ ਨਾ, ਉਨਾ ਹੀ ਆਪਣੀ ਸਕਿਨ ਦੇ ਲਈ ਵੀ ਜ਼ਰੂਰੀ ਹੈ, ਕਿਉਂਕਿ ਜੋ ਸਕਿਨ ਹੈ ਉਹ ਵੀ ਆਪਣੀ Banana ਖਾਂਦੀ ਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿੱਦਾਂ ਅਪਲਾਈ ਕਰਨਾ। ਤੁਸੀਂ ਥੋੜ੍ਹਾ ਜਿਹਾ ਲਓ, ਜੇ ਤੁਸੀਂ ਬਰੱਸ਼ ਦੀ ਸਹਾਇਤਾ ਨਾਲ ਵੀ ਲਗਾ ਸਕਦੇ ਹੋ ਅਤੇ ਉੱਦਾਂ ਵੀ ਲਗਾ ਸਕਦੇ ਹੋ। ਆਹ ਦੇਖੋ, ਇੱਦਾਂ ਰਬ ਕਰਨਾ, ਇੱਦਾਂ ਕਰਕੇ ਤੁਸੀਂ ਇਹਨੂੰ 15 ਤੋਂ 20 ਮਿੰਟ ਦੇ ਲਈ ਅਪਲਾਈ ਕਰਨਾ, ਫੇਸ 'ਤੇ ਰੱਖਣਾ। Then ਤੁਸੀਂ ਸਿੰਪਲ ਪਾਣੀ ਨਾਲ ਜਿਹੜਾ ਕਿ ਆਪਣਾ ਮੂੰਹ ਧੋ ਲੈਣਾ ਅਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕਰਨਾ ਅਤੇ ਤੁਸੀਂ ਰਿਜ਼ਲਟ ਖੁਦ ਵੇਖੋਗੇ। ਵਿੰਟਰ ਦੇ ਵਿੱਚ ਤੁਹਾਨੂੰ ਕਾਫੀ ਨੈਚੁਰਲ ਸਕਿਨ ਦੇਊਗਾ, ਜੋ ਤੁਹਾਡੇ ਪ੍ਰੋਬਲਮ ਨੇ ਫੇਸ 'ਤੇ ਉਹ ਵੀ ਤੁਹਾਡੀ ਕੀ ਬਿਲਕੁਲ ਸਹੀ ਹੋ ਜਾਣਗੀਆਂ। ਸੋ ਜੋ ਪਲੀਜ਼ ਟਰਸਟ ਕਰੋ, ਇੱਕ ਵਾਰ ਜ਼ਰੂਰ ਟਰਾਈ ਕਰਨਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.